ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਇਸ ਸਮੇਂ ਦਾ ਟਾਈਮ ਹੈ ਤਕਰੀਬਨ ਸਵੇਰ, ਸੌਰੀ, ਜੋ ਇਸ ਸਮੇਂ ਦਾ ਟਾਈਮ ਹੈ ਤਕਰੀਬਨ ਸਵਾ ਚਾਰ ਹੋ ਚੁੱਕੇ ਨੇ ਸ਼ਾਮ ਦੇ। ਤੇ ਕਈ ਦਿਨ ਹੋ ਗਏ ਬਾਈ ਸਵੇਰੇ ਵਲੌਗ ਬਣਦਾ, ਤਾਂ ਹੀ ਸਵੇਰ ਜ਼ਿਆਦਾ ਆਈ ਜਾਂਦੀ ਵੀ ਸਵੇਰੇ। ਤੇ ਸਾਡੀ ਬਾਈ ਅੱਜ ਸੈਡ ਨਿਊਜ਼ ਹੈ ਕਿ ਅੱਜ ਮੋਟਰ ਮੱਚ ਗਈ। ਤੁਸੀਂ ਕਹੋਗੇ ਰੋਜ਼ ਹੀ ਸੈਡ ਨਿਊਜ਼ ਕਹਿ ਦਿੰਦੇ ਨੇ। ਤੇ ਇੱਕ ਤਾਂ ਸਾਡੀ ਮੋਟਰ ਸੀ ਉਰੇ ਲਾ ਰਹੇ ਹਾਂ ਬੋਰ ਜਿਹੜਾ ਉਹ, ਇੱਕ ਜਿਹੜੀ ਖੇਤ ਮੋਟਰ ਸੀ ਨਿਆਈ 'ਚ ਦੋ ਮੋਟਰਾਂ ਨੇ, ਉਹ ਮੋਟਰ ਮੱਚ ਗਈ ਅੱਜ ਵੀਹ ਪਾਵਰ ਦੀ। ਉਹ ਮੋਟਰ ਕੱਢ ਕੇ ਲਿਆਇਆ ਹੁਣ। ਤੇ ਜੋਤ ਘਰੇ ਸੀ, ਰੇਹ ਲੈ ਕੇ ਭੇਜੇ ਨੇ ਦੋ ਦਿਹਾੜੀ ਅਸੀਂ ਅੱਜ। ਤੇ ਮੈਂ ਕਿਹਾ ਤੁਸੀਂ ਇੰਨੇ ਉੱਧਰ ਦੂਜੇ ਖੇਤ ਅੱਠ ਕਿੱਲਿਆਂ 'ਚ ਰੇਹ ਸਿੱਟਿਆ ਉਹ। ਤੇ ਮੇਰੇ ਘਰੇ ਕੁਛ ਕੰਮ ਸੀਗੇ, ਮਾਤਾ ਨਾਲ ਕੰਮ ਕਰਾਉਣਾ ਸੀ ਕੁਛ, ਇੱਕ ਰੌਲੇ 'ਚ ਜਾਣਾ ਸੀ, ਮੈਂ ਉੱਧਰ ਜਾ ਕੇ ਆਇਆ, ਹੁਣੀ ਵਿਹਲਾ ਹੋਇਆਗਾ। ਤੇ ਬਲੌਗ ਵੀ ਬਣਾਉਣਾ ਸੀ, ਇਹ ਵੀ ਬਹੁਤ ਵੱਡੀ ਜ਼ਿੰਮੇਵਾਰੀ ਇੱਕ ਤਰ੍ਹਾਂ ਦੀ ਆਪਣੀ। ਤੇ ਮੈਂ ਕਿਹਾ ਮੈਂ ਚੱਲ ਦਵਿੰਦਰ ਨੂੰ ਆਖਿਆ ਤੂੰ ਟਰੈਕਟਰ ਚਲਾ ਕੇ ਲੈ ਜਾ ਭਾਈ, ਮੈਂ ਘਰੇ ਕੰਮ ਬੀਬੀ ਨਾਲ ਕਰਾ ਦਿੰਦਾ। ਤੇ ਮੈਨੂੰ ਆਸ ਆ ਕਿ ਬਾਈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਤਹਿ ਦਿਲੋਂ ਧੰਨਵਾਦ ਜਿਹੜਾ ਸਾਡੇ ਨੇ ਬਲੌਗਾਂ ਨੂੰ ਪਿਆਰ ਦਿੰਦੇ ਆ। ਹੁਣ ਸਭ ਬੀਬੀ ਸੁਣਾਊ ਗੱਲਬਾਤ, ਬੀਬੀ ਭਾਵੇਂ ਕਹਿੰਦੀ ਭਾਈ ਲਾ ਬਲੌਗ ਕਦੀ ਕਰੀਏ ਗੱਲਬਾਤ। ਕੀ ਕਹਿੰਦੀ ਸੀ ਮੈਂ ਦੱਸ ਹੁਣ।
ਗੱਲਬਾਤ ਤਾਂ ਹੀ ਹੈ ਭਾਈ, ਨੀਤੂ ਤੇ ਅਮਨ ਗਏ ਹੋਏ ਨੇ ਹੈਂ, ਹੁਣ ਗੁੱਡੀ ਘੁੱਕਦੀ ਆ ਬੀਬੀ ਤੇ ਜ਼ਿਆਦੇ।
ਇੱਕ ਜੀ ਘਰੇ ਸੁੰਨ ਸਰਾਇਆ ਗਈ, ਦੋ ਜਾਣੀ ਗਏ ਨੇ ਸੀ, ਤਿੰਨ ਜਾਣੇ ਰਹਿ ਗਏ ਮਗਰ, ਮੈਂ ਜੋਤ ਤੇ ਬੀਬੀ। ਇੱਕ ਜਣਾ ਵਗ ਜਾਣਾ ਘਰੋਂ, ਜੇ ਮੈਂ ਤੇ ਜੋਤ ਵਗ ਜਾਣਾ ਫਿਰ ਬੀਬੀ ਜਮੀ ਇਕੱਲੀ ਰਹਿ ਜਾਂਦੀ ਹੈ। ਮਾੜੀ ਮੋਟੀ ਬੀਬੀ ਦੀ ਕੋਈ ਸਹੇਲੀ ਆ ਜੇ ਕੀ ਹੋਣਾ ਦੋ ਮਿੰਟ, ਨਹੀਂ ਤਾਂ ਉਹ ਵੀ ਨਹੀਂ ਆਉਂਦੀਆਂ। ਤੇ ਜੀ ਨਹੀਂ ਲਾ ਰਿਹਾ, ਸਾਰਾ ਟੱਬਰ ਪਰਿਵਾਰ ਘਰੇ ਹੋਵੇ ਜੀ ਵੱਧ ਜੀ ਲੱਗਦਾ ਜੀ, ਬੱਚਿਆਂ ਬਿਨਾਂ ਉਹ ਵੀ ਜੀ ਘੱਟ ਲੱਗਦਾ ਹੁੰਦਾ। ਹਜੇ ਜੋਤ ਹੈਗਾ, ਜੋਤ ਨਾਲ ਚੱਲ ਟਾਈਮ ਲੰਘੀ ਜਾਂਦਾ ਹੈਗਾ। ਉਹ ਵੀ ਅੱਜ ਉਦਾਸ ਜਿਹਾ ਹੋਇਆ ਬੈਠਾ ਸੀ, ਚੁੱਪ ਜੇ ਕਰਿਆ ਕਰਾਂ ਮੈਂ ਸਿਰ ਦੁਖਦਾ। ਦੋ ਦਿਨ ਉੱਥੇ ਠੰਡ 'ਚ ਕਰ ਸੇਵਾ ਕਰੀ ਗਿਆ, ਉੱਥੇ ਪਤਾ ਨਹੀਂ ਹਵਾ ਹਵਾ ਪੈ ਗਈ ਤਾਂ ਸਿਰ ਦੁਖਣ ਲੱਗ ਗਿਆ ਮਾੜਾ ਜਿਹਾ। ਤੇ ਹੁਣ ਮੈਂ ਚੱਲ ਇਹਨੇ ਖੇਤ ਵਗ ਜਾ ਪੁੱਤ, ਮੈਂ ਟਰੈਕਟਰ ਲੈ ਕੇ ਤੇਰਾ ਜੀ ਲੱਗ ਜੂਗਾ।
ਤੇ ਕੁਛ ਤਾਂ ਉਹ ਮਾਂ ਬਿਨਾਂ ਰਿਹਾ ਨਹੀਂ, ਹੁਣ ਤਾਂ ਕਈ ਵਾਰ ਰਹਿ ਗਿਆ, ਜੀ ਵੀ ਘੱਟ ਲਾਉਂਦਾ ਅਮਨ ਬਿਨਾਂ। ਤੇ ਹੁਣ ਤਾਂ ਦੋ ਗੇੜੇ ਲਾਇਆ ਵਿਚਾਰਾ ਤੇ ਫੇਰ ਤੋਰ ਦਾਂਗੇ ਉਹਨੂੰ। ਸਹੇਲੀਆਂ ਵੀ ਕੀ ਕਰਨ, ਸਹੇਲੀਆਂ ਹੁਣ ਤਿੰਨ ਦਿਨ ਤਾਂ ਵਿਚਾਰੀਆਂ ਨੇ ਸੇਵਾ ਕਰੀ ਅੱਡੇ ਤੇ ਬਹੁਤ ਜ਼ਿਆਦਾ, ਤੇ ਬਾਕੀ ਦਿਨ ਛੋਟੇ ਨੇ, ਘਰੇ ਕੰਮ ਨਹੀਂ ਲੋਟ ਆਉਂਦੇ, ਢਿੱਲਾ ਮੱਠਾ ਨੇ ਸਭ ਦੇ, ਹਰੇਕ ਦੇ, ਕਿਸੇ ਦਾ ਕਿਵੇਂ ਕਿਸੇ ਦਾ ਕਿਵੇਂ ਜਾਣਾ ਆਉਣਾ, ਤੇ ਇਕੱਲਿਆਂ ਜਾਣਾ ਨੂੰ ਬਹੁਤ ਜ਼ਿਆਦਾ ਔਖਾ ਹੈ। ਅਸੀਂ ਵੀ ਸਵੇਰੇ ਭੋਗ ਤੇ ਜਾਣਾ, ਹਲੇ ਤਾਏ ਬਣਾਉਣੀ ਹੈ ਵੀ ਕੌਣ ਜਾਊ ਕੌਣ ਨਾ, ਤੇ ਜਾਏ ਬਿਨਾਂ ਸਰਨਾ ਨਹੀਂ, ਇੱਕ ਜਣੇ ਨੂੰ ਤਾਂ ਜਾਣਾ ਹੀ ਪਊਗਾ। ਹੂੰ ਤੇ ਸਾਡੀ ਭੂਆ ਜਿਹੜੀ ਸਾਰੇ ਤਿੰਨਾਂ ਘਰਾਂ ਚੋਂ ਜਾਣਗੇ, ਇੱਕ ਇੱਕ ਦੋ ਦੋ ਜਣੇ, ਚੱਲ ਜਾਣਾ ਤਾਂ ਪਊਗਾ ਹੀ ਭਾਈ। ਤੇ ਕੰਮ ਤੜਕੇ ਉੱਠ ਸੁਨੇਹਾ ਉੱਠ ਕੇ ਕਰਾਂਗੇ ਗਦਾ ਗਦ, ਫੇਰ ਜਾਇਆ ਜਾਊਗਾ।
ਤੇ ਧੀਆਂ ਭੈਣਾਂ ਦੇ ਜਾਣਾ ਪੈਂਦਾ ਸਭ ਨੂੰ, ਜ਼ਰੂਰ ਜਾਵਾਂਗੇ, ਹਿੰਮਤ ਨਾਲ ਕੰਮ ਕਰਾਂਗੇ। ਤੇ ਤੜਕੇ ਤੇ ਬੋਰ ਲਾਉਣ ਵਾਲੇ ਆਉਣਗੇ ਫਿਰ?
ਮੈਂ ਵਗ ਜੂ ਸਵੇਰੇ, ਕੋਈ ਨਾ ਕੱਲਾ ਹੀ। ਬੋਰ ਵਾਲਾ ਕੋਈ ਨਾ, ਮੈਂ ਵਗ ਜੂ ਤਾਂ ਬੋਰ ਵਾਲੇ ਤਾਂ ਅੱਠ ਵਜੇ ਆ ਜਾਣਗੇ, ਸਾਢੇ ਅੱਠ।
ਅੱਛਾ।
ਮੈਂ ਤਾਂ ਸਾਢੇ ਦਸ ਗੱਡੀ ਹੱਕੀ ਤਾਂ ਮੱਥਾ ਟੇਕ, ਗਿਆਰਾਂ ਵਜੇ ਹੱਕ ਦੀ ਗੱਡੀ, ਬਾਰਾਂ ਵਜੇ ਨੂੰ ਵਗ ਜੂ, ਮੱਥਾ ਟੇਕ ਕੇ ਭੋਗ ਤੇ ਚਾਹ ਪਾਣੀ ਪੀ ਕੇ ਇੱਕ ਵਜੇ ਨੂੰ ਉੱਧਰੋਂ, ਦੋ ਵਜੇ ਨੂੰ ਘਰੇ ਆ ਜਾਊ।
ਹਾਂ। ਠੀਕ ਹੈ, ਉਹ ਤੂੰ ਸਲਾਹ ਬਣਾ ਲਈ ਵੀ ਕਿਵੇਂ ਕਰਨੀ ਆ, ਵੀ ਕਿਵੇਂ ਕਰਨਾ, ਵੀ ਜਾਣਾ ਤਾਂ ਆਪਾਂ ਨੂੰ ਪਊਗਾ।
ਕੋਈ ਨਾ, ਮੈਂ ਵਗ ਜੂ ਭੋਗ ਤੇ ਤਾਂ। ਫਿਰ ਤੇਰੇ ਬਿਨਾਂ ਮਗਰੋਂ ਚਾਹ ਪਾਣੀ ਦਾ ਔਖਾ ਹੋ ਜੂ।
ਤੇ ਚੱਲ ਤੇਰੀ ਭੂਆ ਨਾਲ ਗੱਲਾਂ ਬਾਤਾਂ ਕਰ ਲੇਗਾ। ਹਾਂ, ਉਹਦੇ ਕੋਈ ਦੁਬਾਰੇ ਆਉਣ ਮਨਾ ਬਾਹਲਾ ਹੀ ਜ਼ਿਆਦਾ ਔਖਾ ਹੈ।
ਹੂੰ।
ਤੇ ਫਿਰ ਮੋਟੇ ਕੰਮ ਤਾਂ ਮੈਂ ਕਰ ਲੈਣੀ ਆ, ਲੀੜੇ ਵੀ ਮਸ਼ੀਨ 'ਚ ਪੈ ਜਾਂਦੇ ਨੇ। ਜਿਹੜੇ ਕੁੜੀਆਂ ਕਤਰੀਆਂ ਵਾਲੇ ਕੰਮ ਹੁੰਦੇ ਨੇ, ਉਹ ਕੁੜੀਆਂ ਕਤਰੀਆਂ ਕਰ ਸਕਦੀਆਂ ਨੇ, ਸਿਆਣੇ ਬੰਦੇ ਤੋਂ ਨਹੀਂ ਹੁੰਦੇ। ਤੇ ਤਰਸੇਮ ਤਾਂ ਇਹ ਜੋਗ ਮੇਰੇ ਨਾਲ ਨਾਲ ਕੰਮ ਕਰਾਉਂਦਾ ਵਿਚਾਰਾ, ਮਾਲ ਪਸ਼ੂ ਵੀ ਸਮਾਉਂਦਾ, ਕੱਖ ਕੰਡਾ ਅੱਗੇ ਇਹ ਪਾ ਦਿੰਦਾ। ਚੱਲ ਧਾਰਾਂ ਮੇਰੇ ਹੱਥ ਪਈਆਂ ਹੋਈਆਂ ਨੇ, ਮੈਂ ਚੋ ਲੈਂਦੀ ਹਾਂ ਤੇ ਕੱਟੇ ਬੱਸੇ ਛੱਡ ਵੀ ਦਿੰਦਾ ਗਾ ਤੇ ਬੰਨੂਗਾ ਵੀ, ਅੰਦਰ ਖੋਲੂਗਾ ਵੀ। ਇਹ ਕੰਮ ਮੈਥੋਂ ਨਹੀਂ ਹੁੰਦਾ, ਪੀੜ੍ਹੀ ਡਾਹ ਕੇ ਬੋਚ ਕੇ ਧਾਰਾਂ ਚੋ ਦੂੰਗੀ, ਰੋਟੀ ਬਣਾ ਦੂੰ, ਸਬਜ਼ੀ ਬਣਾ ਦੂੰ। ਤੇ ਇਸ ਕਰਕੇ ਆਪਾਂ ਕੰਮ ਧੰਦੇ ਪੁੱਤ ਚੱਲੀ ਜਾਂਦੇ ਨੇ ਸਾਰਿਆਂ ਦੇ। ਤੇ ਜਾਣਾ ਫਿਰ ਉਹਦਾ ਵੀ ਜ਼ਰੂਰੀ ਤੀ ਛੁੱਟੀਆਂ 'ਚ, ਵਿੱਚ ਹੀ ਦਾਦੀ ਦਾ ਹੋ ਗਿਆ। ਚੱਲ ਕੋਈ ਗੱਲ ਨਹੀਂ, ਵਿਚਾਰੀ ਨੂੰ ਲਾਉਣ ਦੇ ਚਾਰ ਦਿਨਾਂ ਦਾ ਟਾਈਮ ਲੰਘ ਜੂ ਉਹਨਾਂ ਦਾ। ਹੁਣ ਇੱਕ ਜਣੀ ਘਰੇ ਰਹਿ ਜਾ ਕਰੂ, ਇੱਕ ਜਣੀ ਉੱਧਰ ਬਹਿ ਜਾ ਕਰੂ। ਤੇ ਹੋਰ ਸਾਰੇ ਕੁੜੀਆਂ ਕੰਨੀ ਵੀ ਠੀਕ ਠਾਕ ਹੈ। ਹਰਕੀਤ ਨੇ ਗੱਡੀ ਲਿਆਂਦੀ, ਸਾਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਵਿਚਾਰੀ ਨੂੰ, ਉਹਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ।
ਜੀ। ਆਪਣੀ ਝੋਟੀ 'ਚ ਰਹਿ ਗਏ ਅੱਜ ਦਿਨ ਚਾਰ ਸੂਣ 'ਚ। ਚੱਡਾ ਚੁੱਡਾ ਵਧੀਆ ਕਰਨ ਲੱਗ ਰਹੀ ਆ ਹੁਣ ਤਾਂ, ਦੇਖੋ ਥਣਾ ਥੁਣਾ ਦੀ ਬਹੁਤ ਸਾਫ਼ ਆ ਗਈ। ਬਾਬਾ ਜੋਗੀ ਕੀ ਪੀਰ ਦੀ ਕਿਰਪਾ ਜੀ ਨਾਲ ਸੂਪੇ ਵਧੀਆ, ਪਿਓਰ ਮੂਹਰਾ ਚ ਵਧੀਆ ਬਾਈ। ਥੋੜੀ ਜਿਹੀ ਪੂੰਛ ਚਿੱਟੀ ਹੈਗੀ, ਜੈਡ ਬਲੈਕ ਹੈ ਵੈਸੇ, ਪੂੰਛ ਤੇ ਫੂਲ ਹੈਗਾ। ਘਰ ਦੀ ਪਾਲੀ ਹੋਈ ਝੋਟੀ ਆ ਬਾਈ ਇਹ, ਮੱਝ ਲਿਆਈ ਸੀ ਉਹਦੇ ਮਗਰ ਆਈ ਸੀ। ਤੇ ਬਹੁਤ ਸਾਫ਼ ਆ ਚੱਡੇ ਚੁੱਡੇ, ਦੇਖੋ ਆ ਦੇਖੋ ਜੀ, ਚੱਡਾ ਚੁੱਡਾ ਬਹੁਤ ਵਧੀਆ ਬਣਾ, ਭਲੂਣ ਝੋਟੀ ਆ ਜੀ। ਉਧਰ ਆਪਣੀ ਮੋਟੋ ਆ ਗਈ। ਹਾਂਜੀ ਬਾਈ ਜੀ, ਤੇ ਪਹਿਲਾਂ ਆਪਾਂ ਨੇ ਬਲੌਗ ਸਟਾਰਟਿੰਗ ਕਰ ਲਿਆ ਤੇ ਮਾਤਾ ਜੀ ਨਾਲ, ਬੀਬੀ ਨਾਲ ਵੀ ਗੱਲਾਂ ਕਰ ਲਈਆਂ, ਤੇ ਹੁਣ ਆਪਾਂ ਕੁਝ ਗੱਲਾਂ ਕਰ ਲਈਏ ਖੇਤੀਬਾੜੀ ਬਾਰੇ। ਜਿੰਨੇ ਵੀ ਮੇਰੇ ਵੀਰ ਭਰਾਵਾਂ ਨੇ ਕਣਕ ਬੀਜੀ ਹੈ, ਕਣਕ ਤਾਂ ਲਗਭਗ ਸਭ ਦੀ ਬੀਜੀ ਹੈ, ਚੱਲ ਵਿੱਚ ਹੋਰ ਵੀਰ ਸਬਜ਼ੀਆਂ ਦੀ ਕਾਸ਼ਤ ਕਰਦੇ ਨੇ, ਗੰਨੇ ਦੀ ਕਾਸ਼ਤ ਕਰਦੇ ਨੇ। ਇਹ ਬਲੌਗ ਦੇ ਵਿੱਚ ਤੁਹਾਨੂੰ ਦੱਸਦਾ ਕਣਕ ਬਾਰੇ ਵੀ, ਜਿਹੜੇ ਵੀਰਾਂ ਦੀ ਕਣਕ ਹੁਣ ਜਿਉਂ ਜਿਉਂ ਟਾਈਮ ਲੰਘੀ ਜਾਊ, ਟਾਈਮ ਪੂਰਾ ਹੋ ਰਿਹਾ ਕਣਕ ਦਾ, ਤੇ ਪੰਜਾਹ ਤੋਂ ਸੱਠ ਦਿਨਾਂ ਦੀ ਕਣਕ ਹੋ ਚੁੱਕੀ ਹੈ, ਉਹ ਵੀਰ ਆਪਣਾ ਯੂਰੀਆ ਪੂਰਾ ਕਰ ਦੇਣ।
ਯੂਰੀਆ ਪੂਰਾ ਕਰਨ ਦਾ ਟਾਈਮ ਇਹ ਬਹੁਤ ਵਧੀਆ ਬਾਈ ਜੀ। ਜਿੰਨਾ ਲੰਮਾ ਯੂਰੀਆ ਲਿਜਾਓਗੇ ਉਨੀ ਕਣਕ ਲੇਟ ਨਿਸਰੂਗੀ। ਲੇਟ ਨਿਸਰਨ ਨਾਲ ਨੁਕਸਾਨ ਕੀ ਹੁੰਦਾ ਜੀ, ਜਿਹੜੀ ਕਣਕ ਹੈਗੀ ਮਤਲਬ ਕਿ ਉਹ ਗਰਮੈਸ਼ 'ਚ ਆ ਜਾਂਦੀ, ਗਰਮੀ ਵੱਧ ਪੈਣ ਲੱਗ ਜਾਂਦੀ ਹੈ। ਜਿੰਨੀ ਕਣਕ ਆਪਾਂ ਹੁਣ ਫਟਾਰਾ ਟਾਈਮ ਹੈਗਾ ਸੱਠ ਦਿਨਾਂ ਤੱਕ, ਮਤਲਬ ਕਿ ਫਟਾਰਾ ਤਾਂ ਬਾਅਦ 'ਚ ਵੀ ਕਰੂਗੀ ਵੀ ਰੇਹ ਪੂਰਾ ਕਰਨ ਦਾ, ਅਤੇ ਉਹਦੇ ਨਾਲ ਫਾਇਦਾ ਕੀ ਹੁੰਦਾ ਆਪਣਾ, ਅਤੇ ਟਾਈਮ 'ਤੇ ਨਿਸਰੂਗੀ। ਸੋ ਸੋਲਾਂ ਸਤਾਰਾਂ ਫਰਵਰੀ ਤੱਕ ਨਿਸਰਨ ਲੱਗ ਜੂ ਜਿਹੜੀ ਕਣਕ ਪੱਚੀ ਅਕਤੂਬਰ ਤੋਂ ਪੰਜ ਨਵੰਬਰ ਤੱਕ ਬੀਜੀ ਹੋਈ ਹੈ। ਦੂਜੀ ਵਾਲੀਆਂ ਦਾ ਤਾਂ ਹੈ ਥੋੜ੍ਹਾ ਥੋੜ੍ਹਾ ਟਾਈਮ ਲੇਟ ਹੋਈ ਜਾਊਗਾ ਦਿਨ ਪਰ ਦਿਨ ਦਾ, ਚਲੋ ਵੀ ਦੋ ਦਿਨ ਖੜ੍ਹ ਕੇ ਕਰ ਦੋ, ਸਿੱਟ ਦੋਗੇ। ਅਤੇ ਦੋ ਮੈਗਜ਼ੀਨਾਂ ਬਾਈ ਚੰਗੇ ਵਾਹਣਾਂ 'ਚ, ਜਿਹੜੇ ਥੋੜ੍ਹੇ ਜਿਹੇ ਰੇਸਲੇ ਵਾਹਣ ਨੇ, ਤੱਤਾਂ ਦੀ ਘਾਟ ਹੈ, ਉਹਨਾਂ ਦੇ ਤਿੰਨ ਤਿੰਨ ਤੋਂ ਚਾਰ ਮੈਗਜ਼ੀਨਾਂ ਵੀ ਕਰ ਸਕਦੇ ਹੋ। ਜਿਹੜੀ ਪੰਜਵੀਂ ਮੈਗਜ਼ੀਨ ਆ ਜਾਂ ਚੌਥੀ, ਉਹ ਤੁਸੀਂ ਨਿਸਰਨ ਵੇਲੇ ਜ਼ਰੂਰ ਕਰਿਓ ਜੀ। ਅਤੇ ਨਿਸਰਨ ਵੇਲੇ ਬਹੁਤ ਵਧੀਆ ਰਹਿੰਦੀ ਹੈ ਜੇ ਮੈਗਨੀਜ਼ ਦੀ ਸਪਰੇਅ ਹੋਵੇ, ਉਹਦੇ ਨਾਲ ਦਾਣੇ ਵਧੀਆ ਬਣਦੇ ਨੇ, ਤਾਕਤ ਮਿਲਦੀ ਹੈ, ਨਾੜ ਵਧੀਆ ਰਹਿੰਦਾ। ਅਤੇ ਕਣਕ ਦੇ ਜਦੋਂ ਵੱਢਣ ਵੇਲੇ ਕੋਈ ਥੋਥ ਵਾਲੀ, ਮਤਲਬ ਕਿ ਜਿਵੇਂ ਆਪਾਂ ਕਹਿੰਦੇ ਬਾਜੂ ਦਾਣੇ ਰਹਿ ਗਏ, ਦਾਣੇ ਨਹੀਂ ਬਾਜੂ ਰਹਿੰਦੇ, ਵੱਡੀ ਗੱਲ ਇਹ ਹੈਗੀ। ਅਤੇ ਜਿਹੜੇ ਵੀਰਾਂ ਨੇ ਅੱਜ ਜਿਵੇਂ ਹੁਣ ਪੱਚੀ ਅਕਤੂਬਰ ਵਾਲੀ ਕਣਕ ਹੈਗੀ ਅਤੇ ਇੱਕ ਨਵੰਬਰ ਵਾਲੀ ਪੰਜ ਨਵੰਬਰ ਤੱਕ, ਉਹ ਰੇਹ ਬਾਈ ਦੋ ਚਾਰ ਦਿਨਾਂ 'ਚ ਪੂਰਾ ਕਰ ਦਿਓ। ਪੰਜਾਹ ਤੋਂ ਸੱਠ ਦਿਨਾਂ ਦੇ ਅੰਦਰ ਅੰਦਰ ਤੁਹਾਡਾ ਟਾਈਮ ਹੋਣ ਹੋਣ ਵਾਲਾ। ਅਤੇ ਇਹਦਾ ਫਾਇਦਾ ਕੀ ਹੋਣ ਵਾਲਾ ਆਪਾਂ ਨੂੰ ਕਿ ਤੁਸੀਂ ਟਾਈਮ ਨਾਲ ਜਿਹੜੀ ਕਣਕ ਹੈਗੀ ਫਰਵਰੀ ਦੇ ਵਿੱਚ ਉਹਨੂੰ ਨਿਸਰ ਜਾਣਾ ਗਾ ਪੰਦਰਾਂ ਫਰਵਰੀ ਦੇ ਲ ਨੇੜ ਗੇੜ। ਅਤੇ ਜਿਹੜੇ ਵੀਰ ਉਦੋਂ ਲੇਟ ਉਹਨਾਂ ਦੀ ਵੀਹ ਫਰਵਰੀ 'ਚ ਆ ਜੂਗੀ, ਪੱਚੀ ਫਰਵਰੀ 'ਚ ਆ ਜੂਗੀ। ਮਾਰਚ ਦੇ ਚੜ੍ਹਦੇ ਲਗਭਗ ਕੋਈ ਕਣਕ ਨਹੀਂ ਰਹਿੰਦੀ ਹੁੰਦੀ, ਸਾਰੀ ਨਿਸਰ ਜਾਂਦੀਆਂ ਨੇ। ਇਸੇ ਕਰਕੇ ਵੀਰੋ ਤੁਸੀਂ ਰੇਹ ਟਾਈਮ ਨਾਲ ਨਿਬੇੜੋ। ਜਿੰਨਾ ਰੇਹ ਲੇਟ ਕਰੋਗੇ ਉਹਦਾ ਨੁਕਸਾਨ ਕੀ ਆ ਕਿ ਜਦੋਂ ਗੇਤੀ ਬੱਲੀ ਨਿਸਰ ਆਈ, ਫਰਵਰੀ 'ਚ ਨਿਕਲ ਆਈ, ਤਾਂ ਉਹ 'ਚ ਦਾਣਾ ਵੀ ਠੰਡ 'ਚ ਗੇਤਾ ਬਣ ਜਾਂਦਾ ਬਣ ਜਾਂਦਾ। ਜਿੰਨਾ ਮਾਰਚ ਜਾ ਕੇ ਨਿਸਰਨੀ ਕਣਕ ਨੇ ਲੇਟ ਜਾਣਾ, ਉਨੀ ਉਹ ਬੱਲੀ 'ਚ ਦਾਣਾ ਲੇਟ ਬਣੂਗਾ, ਗਰਮੈਸ਼ ਪੈਣ ਲੱਗ ਜਾਂਦੀ ਹੈ। ਗਰਮੈਸ਼ ਪੈਣ ਨਾਲ ਦਾਣਾ ਉਨੀ ਗਰੋਥ ਨਹੀਂ ਕਰਦਾ, ਉਹ ਪਿਚਕੂ ਜਿਹਾ ਦਾਣਾ ਰਹਿ ਜਾਂਦਾ, ਪਿਚਕੇ ਦਾਣੇ ਕਹਿ ਦਿੰਦੇ ਆਪਾਂ ਜਾਂ ਬਾਜੂ ਦਾਣੇ ਕਹਿ ਦਿੰਦੇ ਅੱਡੋ ਅੱਡ ਏਰੀਏ 'ਚ। ਅਤੇ ਉਹ ਦਾਣਿਆਂ ਦਾ ਨੁਕਸਾਨ ਕੀ ਆ, ਤੁਹਾਡੇ ਝਾੜ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ, ਅੱਠ ਤੋਂ ਦਸ ਮਣ ਕਿੱਲੇ ਦਾ ਅਸਰ ਪੈ ਜਾਂਦਾ। ਅਤੇ ਇਸੇ ਕਰਕੇ ਵੀਰਾਂ ਨੂੰ ਬੇਨਤੀ ਹੈ ਕਿ ਸੱਠ ਦਿਨਾਂ ਦੇ ਆ ਏੜ ਗੇੜ ਯੂਰੀਆ ਤੁਸੀਂ ਪੂਰਾ ਕਰ ਦਿਓ ਅਤੇ ਬਹੁਤ ਵਧੀਆ ਟਾਈਮ ਹੈ ਅਤੇ ਰਿਜ਼ਲਟ ਵੀ ਵਧੀਆ ਰਹੂਗਾ। ਤੁਸੀਂ ਅੱਗੇ ਤੋਂ ਆਪ ਸੋਚੋਗੇ ਵੀ ਹਾਂ ਵਧੀਆ। ਜੇ ਤੁਹਾਨੂੰ ਸਾਰੇ ਵਾਹਣ 'ਤੇ ਤੁਸੀਂ ਕਈ ਵਾਰ ਲੇਟ ਵੀ ਕਰ ਦਿੰਦੇ, ਵਿੱਚ ਵੀਰ ਸੱਤਰ ਪਝੱਤਰ ਅੱਸੀ ਦਿਨਾਂ ਦੇ ਵੀ ਲੈ ਜਾਂਦੇ ਨੇ। ਤੁਸੀਂ ਥੋੜ੍ਹੇ ਵਾਹਣ 'ਚ ਦੋ ਢਾਈ ਕਿੱਲਿਆਂ 'ਚ ਸੱਠ ਦਿਨਾਂ 'ਚ ਰੇਹ ਪੂਰਾ ਕਰ ਲਓ, ਉਹ ਵਾਹਣ ਨੂੰ ਅੱਡ ਵੱਢ ਕੇ ਅੱਡ ਜੋਖ ਲਿਓ, ਤੁਹਾਡਾ ਦੋ ਜਾਂ ਤਿੰਨ ਮਣ ਕਿੱਲੇ ਮਗਰ ਫਰਕ ਪੈਣਾ ਹੀ ਪੈਣਾ। ਬਹੁਤ ਵਧੀਆ ਚੀਜ਼ ਹੈ ਇਹ, ਇਸ ਵਾਰ ਕਰਕੇ ਦੇਖੋ ਭਾਈ, ਥੋੜ੍ਹਾ ਕਰਕੇ ਦੇਖੋ ਬਾਈ। ਅਤੇ ਜਿਹੜੇ ਵਿੱਚ ਵੀਰ ਪਹਿਲਾਂ ਤੋਂ ਕਰਦੇ ਸੂਝਵਾਨ ਨੇਗੇ, ਪਹਿਲਾਂ ਤੋਂ ਰੇਹ ਛੇਤੀ ਖਤਮ ਕਰਦੇ ਨੇ, ਉਹਨਾਂ ਦਾ ਬਾਤਾਂ ਹੀ ਕਿਆ ਨੇ ਬਾਈ, ਉਹ ਤਜਰਬੇਕਾਰ ਕਿਸਾਨ ਨੇ।
ਵਿੱਚ ਨਾ ਵੀਰ ਲੰਮਾ ਲੰਮਾ ਲੇਟ ਲੈ ਜਾਂਦੇ ਨੇ। ਵਿੱਚ ਸਾਡੇ ਉਰੇ ਇੱਕ ਦੋ ਘਰ ਨੇ, ਉਹ ਕਰਨਗੇ ਜਦੋਂ ਜੀਰੀ ਨਿਸਰੂਗੀ, ਕਣਕ ਨਿਸਰੂਗੀ, ਉਦੋਂ ਰੇਹ ਸਿੱਟਾਂਗੇ। ਉਦੋਂ ਕੋਈ ਫਾਇਦਾ ਨਹੀਂ ਬਾਈ। ਕਾਣੇ ਫਟਾਰੇ ਖਾਤਰ ਹੁੰਦੀ ਆ, ਹੁਣ ਟਾਈਮ ਹੈ ਗਾਰਾ ਖਾ ਕੇ ਕਣਕ ਬਣਦੀ ਹੈ। ਦੂਜਾ ਪਾਣੀ ਲਾਉਣ ਦਾ ਵੀ ਟਾਈਮ ਹੋਇਆ ਪਿਆ। ਜਿਨ੍ਹਾਂ ਨੇ ਕਣਕ ਲਾਏ, ਪਾਣੀ ਲਾਏ ਨੂੰ ਪੱਚੀ ਤੋਂ ਤੀਹ ਦਿਨ ਹੋ ਗਏ ਨੇ, ਉਹ ਦੂਜਾ ਪਾਣੀ ਵੀ ਲਾ ਦਿਓ। ਅਤੇ ਸ ਵਿੱਚ ਵੀਰਾਂ ਨੇ ਹਜੇ ਕੋਰ ਕਣਕਾਂ ਵੀ ਖੜ੍ਹੀਆਂ ਨੇ, ਕੇਰਾਂ ਰੇਹ ਵੀ ਨਹੀਂ ਸਿੱਟਿਆ। ਉਹਨਾਂ ਦਾ ਆਟੋਮੈਟਿਕ ਹੀ ਮਤਲਬ ਕਿ ਜਾਣਾ ਕਣੀਆਂ ਨਾਲ ਦੋ ਚਾਰ ਦਿਨ ਹੋਰ ਲੰਘਦੇ ਨੇ, ਆਟੋਮੈਟਿਕ ਉਹਨਾਂ ਦਾ ਹਜੇ ਮਹੀਨੇ ਨੂੰ ਰੇਹ ਨਿਬੜੂਗਾ। ਕਿਉਂ ਕਣਕਾਂ ਦੀ ਜਿਹੜੀ ਬਿਜਾਈ ਹੋਈ ਹੈ ਨਾ ਬਾਈ, ਉਹ ਦਸੰਬਰ ਦੇ ਚੜ੍ਹਨ ਤੱਕ ਹੋਈ ਗਈ ਹੈ। ਜੀਰੀ ਵਾਲੇ ਵਾਹਣਾਂ 'ਚ ਵੀ ਜਿਹੜੇ ਚਾਰ ਵਾਲੇ ਖੇਤ ਸੀਗੇ, ਮੱਕੀ ਬੀਜੀ ਹੋਈ ਤੀ, ਬਾਅਦ ਸੱਬੀ ਜੀਰੀ ਲੱਗੀ ਹੈ। ਸੱਬੀ ਝੋਨੇ ਵਾਲੇ 'ਚ ਪੰਦਰਾਂ ਨਵੰਬਰ ਤੱਕ ਤਾਂ ਝੋਨਾ ਵੱਢਿਆ ਹੀ ਗਿਆ ਅਠਾਰਾਂ ਤੱਕ। ਉਦੋਂ ਬਾਅਦ ਫਿਰ ਉਹਨੇ ਕਰਚੇ ਸੁੱਕੇ ਨੇ ਜਾਂ ਹੈਪੀ ਸੀਡਰ ਨਾਲ ਕਿਵੇਂ ਬੀਜੀ ਹੈ। ਜਿਹੜੀ ਸਾਡੇ ਬਿਜਾਈ ਹੁੰਦੀ ਹੈ ਬਾਈ ਜੀ, ਹੈਪੀ ਸੀਡਰ ਨਾਲ ਜ਼ਿਆਦਾ ਹੁੰਦੀ ਹੈ। ਹੈਪੀ ਸੀਡਰ ਇੱਕ ਬਹੁਤ ਵਧੀਆ ਚੀਜ਼ ਹੈ, ਜਿਹਦੇ ਵੀ ਬੀਜੀ ਆ ਨਾ ਤਾਂ ਉਹਦੇ ਸੁੰਡਾ ਗਾ, ਕਰਚੇ ਆ ਦੂਜੇ ਪਾਣੀ 'ਤੇ ਸਾਰੇ ਲੁਕ ਜਾਂਦੇ ਨੇ ਅਤੇ ਨਾਲੇ ਉਹਦਾ ਕੋਈ ਨੁਕਸਾਨ ਨਹੀਂ, ਫਾਇਦੇ ਹੀ ਫਾਇਦੇ ਨੇ। ਅਤੇ ਕਣਕ ਪਾਣੀ ਵਾਹਣ ਛੇਤੀ ਖਾ ਜਾਂਦਾ, ਪੀਲੀ ਨਹੀਂ ਪੈਂਦੀ, ਸੁੰਡੀ ਨਹੀਂ ਪੈਂਦੀ। ਸੁਪਰ ਸੀਡਰ ਨਾਲੋਂ ਦਸ ਗੁਣਾ ਵਧੀਆ ਚੀਜ਼ ਹੈ। ਜੀਰੋ ਡਰਲ 'ਤੇ ਵਾਹ ਕੇ ਕਰਚੇ ਵੱਢ ਕੇ ਜੇ ਦੂਜੇ ਲੋਟ ਬੀਜਦੇ ਆ, ਉਹਦੇ ਨਾਲ ਬਾਤਾਂ ਹੀ ਕਿਆ ਨੇ, ਰੀਸਾਂ ਹੀ ਕਿਆ ਨੇ। ਚੱਲ ਹੁਣ ਮਜਬੂਰੀਆਂ ਨੇ ਸਰਕਾਰ ਦੀ ਮੰਨਣੀ ਪੈਂਦੀ ਹੈ, ਅਤੇ ਉਹ ਹਿਸਾਬ ਨਾਲ ਵੀ ਇਹ ਚੀਜ਼ ਬਹੁਤ ਵਧੀਆ ਬਾਈ ਜੀ। ਇਹ ਜ਼ਰੂਰ ਅਪਲਾ ਮੇਰੀ ਬੇਨਤੀ ਹੀ ਆ ਸਾਰੇ ਕਿਸਾਨ ਵੀਰਾਂ ਨੂੰ, ਥੋੜ੍ਹਾ ਜਿਹਾ ਇਹ 'ਤੇ ਤਰਜੀਹ ਦਿਓ ਗੱਲ 'ਤੇ ਇੰਨੀ ਕਿਤੇ ਜ਼ਰੂਰ ਕਰਕੇ ਦੇਖਿਓ ਵੀ ਸੱਠ ਦਿਨਾਂ 'ਚ ਰੇਹ ਪੂਰਾ ਕਰਦੀ ਹੈ, ਤੁਹਾਨੂੰ ਰਿਜ਼ਲਟ ਝਾੜ ਬਹੁਤ ਵਧੀਆ ਮਿਲੂਗਾ। ਹੋਰ ਵੀ ਤੁਹਾਨੂੰ ਜਾਣਕਾਰੀ ਦਿੰਦੇ ਰਹਾਂ ਦਿਨ ਪ੍ਰਤੀ ਦਿਨ ਵੀ ਮੈਗਜ਼ੀਨ ਕਦੋਂ ਕਰੀਏ, ਕਿੰਨੀ ਤਰੀਕ 'ਤੇ ਕਿਹੜੀ ਕਰੀ ਹੈਗੀ ਅਤੇ ਗੁੱਲੀ ਡੰਡੇ ਵਾਲੀ ਕਿਹੜੀ ਕਰੀ ਹੈ। ਅਸੀਂ ਪਿਛਲੇ ਸਾਲ ਐਕਸੀਐਲ ਦਵਾਈ ਕਰੀ ਸੀ ਗੁੱਲੀ ਡੰਡੇ ਵਾਲੀ। ਐਕਸੀਐਲ ਦਵਾਈ ਦਾ ਇੰਨਾ ਵਧੀਆ ਰਿਜ਼ਲਟ ਆ ਬਾਈ, ਗੱਲਾਂ ਹੀ ਛੱਡ ਦਿਓ, ਕਿਆ ਬਾਤਾਂ ਨੇ। ਐਕਸੀਐਲ ਦਵਾਈ ਵੀ ਜ਼ਰੂਰ ਕਰਿਆ ਕਰੋ ਬਾਈ, ਮਤਲਬ ਕਿ ਦੂਜੇ ਪਾਣੀ ਲਾ ਕੇ, ਦੂਜਾ ਪਾਣੀ ਤੋਂ ਬਾਅਦ ਜਦੋਂ ਵਾਹਣ ਵਧੀਆ ਪੈਰ ਝੱਲਣ ਲੱਗ ਗਿਆ, ਉਹਨੂੰ ਕਰ ਦਿਓ। ਉਹਨੂੰ ਮਤਲਬ ਕਿ ਸਵਾ ਡੇਢ ਕਿੱਲੇ 'ਤੇ ਪਾ ਦਿਓ ਇੱਕ ਲੀਟਰ ਨੂੰ, ਕਿੱਲੇ ਦੀ ਦਵਾਈ ਪੂਰਾ ਵਧੀਆ ਕੰਮ ਕਰਦੀ। ਇੱਕ ਟੌਪ ਕਰਾ ਪੈਕਟ ਵਿੱਚ ਨਾਲ ਜ਼ਰੂਰ ਪਾ ਦਿਓ। ਅਸੀਂ ਪਿਛਲੇ ਸਾਲ ਪਾਇਆ ਤੀ। ਅੱਡੋ ਅੱਡ ਕਿਸੇ ਕੋਈ ਬਾਈ ਕਿਹੜੀ ਦਵਾਈ ਕਰਦਾ, ਕੋਈ ਕਿਹੜੀ ਕਰਦਾ। ਐਕਸੀਐਲ ਦਵਾਈ ਬਹੁਤ ਵਧੀਆ ਬਾਈ, ਕਰਕੇ ਦੇਖਿਓ ਵੀ ਜ਼ਰੂਰ। ਮੈਂ ਕਿਸੇ ਦੀ ਪ੍ਰਮੋਸ਼ਨ ਨਹੀਂ ਕਰਦਾ, ਨਾ ਮੈਨੂੰ ਕਿਸੇ ਨੇ ਕੁਛ ਦੇਣਾ। ਮੈਨੂੰ ਰਿਜ਼ਲਟ ਵਧੀਆ ਲੱਗਿਆ ਉਹ ਚੀਜ਼ ਦਾ, ਅਤੇ ਜ਼ਰੂਰ ਕਰਕੇ ਦੇਖਿਓ। ਚਲੋ ਬਾਈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ, ਲਾਇਕ ਅਤੇ ਸ਼ੇਅਰ ਕਰਿਓ, ਕਮੈਂਟ ਕਰਿਓ, ਪਲੀਜ਼ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਆਪ ਜੀ ਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ। ਆਪ ਜੀ ਦਾ ਬਹੁਤ ਹੀ ਪਿਆਰਾ ਅਤੇ ਸਤਿਕਾਰਯੋਗ ਸਤਿਕਾਰ ਕਰਨ ਵਾਲਾ ਤੁਹਾਡਾ ਛੋਟਾ ਵੱਡਾ ਵੀਰ ਤਰਸੇਮ ਸਿੰਘ ਰਾਜੀਆ। ਸਤਿ ਸ੍ਰੀ ਅਕਾਲ ਜੀ, thanks, ਧੰਨਵਾਦ ਜੀ।